ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਇਹ ਮੈਂ ਤੁਹਾਨੂੰ ਦੱਸਿਆ ਸੀ ਬਣਾਉਣੇ ਆ ਜੀ ਅਸੀਂ ਕੁਲਚੇ। ਇਹ ਆਲੂ ਉਬਾਲ ਲਏ ਮੈਂ, ਇਹਨਾਂ ਨੂੰ ਦਿਖਾ, ਆਲੂ ਉਬਾਲ ਲਏ ਆ ਤੇ ਇਹ ਪਿਆਜ਼ ਕੱਟ ਲਏ ਆ ਛੋਟੇ ਛੋਟੇ, ਇਹ ਖੀਰਾ, ਹਰੀ ਮਿਰਚ, ਟਮਾਟਰ। ਇਹ ਆਲੂ ਹੁਣ ਆਪਾਂ ਬਰੀਕ ਬਰੀਕ ਕੱਟਾਂਗੇ ਤੇ ਇਹ ਚਨੇ ਜਿਹੜੇ ਆਪਾਂ ਥੋੜੇ ਸਬਜ਼ੀ 'ਚ ਪਾ ਲਾਂਗੇ, ਥੋੜੇ ਆਪਾਂ ਕੁਲਚਿਆਂ 'ਚ ਪਾ ਲਾਂਗੇ। ਇਹ ਕੁਲਚੇ ਜੀ ਆਪਾਂ ਲੈ ਕੇ ਆਏ ਸੀ ਰੈਡੀਮੇਡ, ਘਰੇ ਵੀ ਬਣਾਵਾਂਗੇ ਕਿਸੇ ਦਿਨ। ਤੇ ਇੱਧਰ ਨਾਲੇ ਮੈਂ ਜਿਹੜਾ ਤੜਕਾ ਜੀ ਉਹ ਚਨਿਆਂ ਦਾ ਰੱਖ ਦਿੱਤਾ, ਨਾਲੇ ਮੈਂ ਤੜਕਾ ਲਾ ਲੈਣਾ, ਗਰਮੀ ਬਹੁਤ ਹੈ ਜੀ। ਤੇ ਹੁਣ ਆਪਾਂ ਜੀ ਕੱਟ ਲਈਏ ਆਲੂ। ਇੱਦਾਂ ਕੁਲਚੇ ਸਾਡੇ ਉੱਥੇ ਬਣਾਉਂਦਾ ਹੁੰਦਾ ਸੀਗਾ ਅੰਕਲ ਸਕੂਲੇ, ਮੁੱਖੋ ਅੰਕਲ। ਇਹ ਜੀ ਲਾਲ ਆਲੂ ਆ ਇਹ। ਇਹ ਲਾਲ ਆਲੂ ਜਿਹੜੇ ਮਿੱਠੇ ਨਹੀਂ ਹੁੰਦੇ, ਵਧੀਆ ਹੁੰਦੇ ਨੇ ਲਾਲ ਆਲੂ। ਇੱਦਾਂ ਕੱਟ ਲੈਣੇ, ਕਟਲਰ ਨਾਲ ਨਹੀਂ ਕੱਟੇ ਜਾਂਦੇ ਸਹੀ। ਬਹੁਤ ਗਰਮੀ ਆ ਤੇ ਹੁਣ ਇਹਨੂੰ ਵੀਡੀਓ ਬਣਾਉਣ ਨੂੰ ਕਿਹਾ, demand ਵੀ ਰੱਖ ਦੇਣੀ ਤੇ ਆਪ ਨੂੰ ਗਰਮੀ ਲੱਗਦੀ, ਮੈਨੂੰ ਨਹੀਂ ਗਰਮੀ ਲੱਗਦੀ। ਚੁੱਲ੍ਹੇ ਤੇ ਮੈਂ ਤੇ ਲਾਓ ਛੋਲੇ ਉਬਾਲੇ।
ਮੈਂ ਕੁਝ ਨਹੀਂ ਕਹਿ ਸਕਦਾ।
ਆਹੋ, ਮੈਂ ਕਿਹਾ ਚਲ ਉੱਥੇ ਟੇਸਟੀ ਬਣਦੇ ਆ ਵੀ ਐਨ ਉਹ ਫੁੱਲ ਜਾਂਦੇ ਆ, ਵਧੀਆ ਨਰਮ ਹੋ ਜਾਂਦੇ। ਕੱਲੇ ਧੁੱਪੇ ਰੱਖਿਆ ਤੋਂ ਕੱਚੇ ਕੱਚੇ ਜਿਹੇ ਹੁੰਦੇ ਨਾ, ਸੀਟੀਆਂ ਲਵਾਉਣੀਆਂ ਪੈਣੀਆਂ ਸੀ ਮੈਨੂੰ।
ਸਟਾਰਟ।
ਇਹ ਜੀ ਮੈਂ ਆਲੂ ਜਿਹੜੇ ਉਹ ਕੱਟ ਲਏ ਆ, ਜਿੱਦਾਂ ਦੇ ਕੱਟੀ ਦੇ ਆ। ਇਹ ਆਪਾਂ ਪਾ ਦਿੰਦੇ ਹਾਂ ਜੀ ਇਹਦੇ ਵਿੱਚ ਖੀਰਾ, ਹਰੀ ਮਿਰਚ, ਇਹ ਪਾਤਾ ਆਪਾਂ ਪਿਆਜ਼। ਉਹ ਤਾਂ ਹੋਰ ਤਰ੍ਹਾਂ ਬਣਾਉਂਦੇ ਕੁਲਚਿਆਂ ਵਾਲੇ, ਅਸੀਂ ਇੱਦਾਂ ਹੀ ਬਣਾਈਦੇ ਆ ਉੱਥੇ। ਮੁੱਖੋ ਅੰਕਲ ਇੱਦਾਂ ਬਣਾਉਂਦੇ ਹੁੰਦੇ ਸੀ। ਕਰ ਲਾਂਗੇ। ਇਹਦੇ ਵਿੱਚ ਪਾਵਾਂ, ਵਿੱਚ ਲਾਗੇ ਦਿਖਾ ਦੇ ਮੈਨੂੰ, ਚਨੇ ਪਾ ਲਾਂਗੇ ਆਪਾਂ ਜਿੰਨੀ ਕੁ ਲੋੜ ਆ। ਪਾ ਦਾਂ ਹੋਰ?
ਹਾਂਜੀ।
ਟੇਸਟੀ ਲੱਗਦੇ ਹੁੰਦੇ ਆ, ਉਬਲੇ ਹੋਏ ਆ ਨਾ, ਪੱਕੇ ਹੋਏ ਚੰਗੀ ਤਰ੍ਹਾਂ। ਇਹ ਚਨੇ ਹੋ ਗਏ, ਹੁਣ ਆਪਾਂ ਨਮਕ ਪਾ ਦਿੰਦੇ ਆ। ਇੱਕ ਗਰਮੀ, ਉੱਤੋਂ ਮੱਖੀਆਂ। ਇਹ ਪਾ ਲਿਆ ਜੀ ਆਪਾਂ ਨਮਕ। ਚਾਟ ਮਸਾਲਾ ਹੈ ਨਹੀਂ ਆਪਣੇ ਕੋਲ ਪਿਆ ਵਿੱਚ?
ਪਤਾ ਨਹੀਂ ਮੰਮਾ, ਦੇਖਿਆ ਨਹੀਂ।
ਮੈਂ ਦੇਖਿਆ ਆ ਗਿਆ।
ਚਟਣੀ ਵੀ ਨਾਲ ਪਾਉਂਦੇ ਹੁੰਦੇ ਉਹ, ਫੇਰ ਇਹ ਦਰ ਲਾਉਂਦੇ ਆ।
ਇਹ ਜੀ ਚਟਣੀ, ਚਟਣੀ ਅਸੀਂ ਰੈਡੀਮੇਡ ਲੈ ਆਏ ਸੀ ਸਮੋਸਿਆਂ ਵਾਲੇ ਦੀ ਦੁਕਾਨ ਤੋਂ। ਬਸ, ਜ਼ਿਆਦਾ ਨਹੀਂ ਕਰਾਰੇ ਕਰਨੇ।
ਤੂੰ ਗਰਮ ਕਰਨਾ ਕੁਲਚਾ?
ਨਾ, ਏਦਾਂ ਈ ਦੇ ਦੇਵਾਂ।
ਮੈਨੂੰ ਤਾਂ ਨਰਮ ਜਿਹਾ ਏਦਾਂ ਈ ਚੰਗੇ ਲੱਗਦੇ ਹੁੰਦੇ, ਗਰਮ ਨਾਲ ਉਹ ਆਕੜ ਜਿਹੇ ਜਾਂਦੇ ਆ। ਟੇਸਟ ਕਰਕੇ ਦੇਖੋ। ਟੇਸਟੀ ਆ ਓਦਾਂ ਨਾ। ਚਟਨੀ ਨਾ ਖੱਟੀ ਆ, ਨਾ ਮਿੱਠੀ ਆ। ਕਿੰਨੇ ਭਾਂਡੇ ਮੇਰੇ ਫੇਰ ਮਾਂਜਣ ਵਾਲੇ ਹੋ ਗਏ। ਚਣਿਆਂ ਨੂੰ ਜੀ ਮੈਂ ਤੜਕਾ ਜਿਹੜਾ ਉਹ ਲਾ ਦਿੱਤਾ। ਇੱਕ ਕੀ ਕਹਿੰਦੇ ਹੁੰਦੇ, एक तीर से दो निशाने। ਚਣਿਆਂ ਦੀ ਸਬਜ਼ੀ ਵੀ ਬਣਾ ਲਈ ਆਪਾਂ, ਕੁਲਚੇ ਵੀ ਬਣਾ ਲਏ। ਚਾਟ ਮਸਾਲਾ ਹੁੰਦਾ, ਹੋਰ ਵੀ ਜ਼ਿਆਦਾ ਵਧੀਆ ਹੋ ਜਾਣਾ ਸੀ। ਹੁਣ ਪਾ ਦਈਏ ਨਿੰਬੂ। ਕਰਦਾਂ ਗਰਮ ਮਾੜੇ ਮਾੜੇ?
ਨਾ, ਰਹਿਣ ਦਿਓ, ਰਹਿਣ ਦਿਓ।
ਨਹੀਂ ਕਰਨੇ ਗਰਮ?
ਨਾ।
ਬਈ ਸਾਡੇ ਕੋਈ ਗਰਮ ਕਰਕੇ ਖਾਂਦਾ ਨਹੀਂ, ਮੈਂ ਵੀ ਨਹੀਂ ਖਾਂਦੀ, ਇਸ ਕਰਕੇ ਨਹੀਂ ਅਸੀਂ ਕਰਨੇ ਗਰਮ। ਤੁਸੀਂ ਗਰਮ ਕਰਕੇ ਫੇਰ ਪਾ ਸਕਦੇ ਆ। ਹੁਣ ਆਪਾਂ ਪਾ ਲਈਏ ਨਿੰਬੂ। ਮੈਂ ਹੱਥ ਏਦਾਂ ਤਾਂ ਰੱਖਿਆ, ਜਿਹੜੇ ਬੀ ਉਹ ਵਿੱਚ ਨਾ ਜਾਣ। ਬਾਬਾ ਤੇਰਾ ਚਲੇ ਗਿਆ, ਬਾਬਾ ਆ ਕੇ ਖਾਊ ਹੁਣ। ਦਾਦੀ ਇੱਥੇ ਹੀ ਆ। ਕਿੰਨਾ ਕੰਮ ਹੋ ਗਿਆ, ਸੈਲਫ ਵੀ ਸਾਫ਼ ਕਰਨੀ ਪੈਣੀ, ਭਾਂਡੇ ਵੀ ਮਾਂਜਣੇ ਪੈਣੇ। ਖਾਓ ਕੁਲਚੇ ਨਾਲੇ ਹੋਰ ਕੰਮ ਵਧਾਓ। ਵੈਸੇ ਵੀ ਉਹ ਬਾਹਰ ਦਾ ਖਾਣਾ ਵੀ ਨਹੀਂ ਚਾਹੀਦਾ, ਉਹ ਮੈਨੂੰ ਤਾਂ ਹੋਰ ਤਰ੍ਹਾਂ ਲੱਗਣ ਲੱਗ ਪੈਂਦਾ, ਜਿਹੜੀ ਗੰਦੀਆਂ ਜਿਹੀਆਂ ਹੁੰਦੀਆਂ ਨੇ ਉਹਨਾਂ ਦੀਆਂ ਰੇਹੜੀਆਂ। ਕੱਲ੍ਹ ਸ਼ਹਿਰ ਵੀ ਦੇਖੇ ਸੀ। ਤੇਰਾ ਜੀ ਕਰ ਆਇਆ ਹੋਣਾ ਜਦੋਂ ਸ਼ਹਿਰ ਦੇਖੇ।
ਹਾਂਜੀ। ਤਾਂ ਹੀ ਕਿਹਾ ਘਰੇ ਬਣਾਓ।
ਲਓ ਜੀ, ਆਪਣਾ ਐਨ ਚੰਗੀ ਤਰ੍ਹਾਂ ਮਟੀਰੀਅਲ ਹੋ ਗਿਆ ਤਿਆਰ।
ਇਹਨੂੰ ਦੇਖ ਕੇ ਪਤਾ ਨਹੀਂ ਕਿੰਨਿਆਂ ਦਾ ਜੀ ਕਰਨਾ ਖਾਣ ਨੂੰ।
ਜਿਹਨੇ ਜਿਹਨੇ ਖਾਣੇ ਸਾਡੇ ਘਰੇ ਆ ਜਾਇਓ। ਜਦੋਂ ਮੈਂ ਬਣ ਗਿਆ ਨਾ ਵੱਡਾ ਵਲੌਗਰ, ਤੇ ਜਦੋਂ ਮੈਨੂੰ ਮਿਲਣ ਆਇਆ ਕਰੋਗੇ ਮੇਰੇ ਸਬਸਕ੍ਰਾਈਬਰ, ਕੁਲਚੇ ਬਣਾ ਕੇ ਖਵਾਇਆ ਕਰਾਂਗੇ। ਇੱਜ਼ਤ ਮਾਨ ਤਾਂ ਕਰਿਆ ਕਰਾਂਗੇ ਨਾ। ਜਿੱਦਾਂ ਆਪ ਵੀ ਬਣ ਸਕਦੇ ਆ ਇਹ ਕੁਲਚੇ, ਸੌਖੇ ਹੀ ਆ ਬਣਾਉਣੇ। ਤੇ ਐਕਸਪਾਇਰੀ ਐਕਸਪੂਇਰੀ ਤਾਂ ਨਹੀਂ ਹੋਏ ਹੁੰਦੇ?
ਨਹੀਂ।
ਰੱਖੇ ਵੀ ਤਾਂ ਬਾਹਰ ਹੀ ਆ।
ਉਹ ਕੱਢ ਦਿੰਦੇ ਹੁੰਦੇ ਐਕਸਪਾਇਰੀ।
ਮੈਨੂੰ ਤੇ ਦੂਜੇ ਲੱਗਦੇ ਆ।
ਨਹੀਂ, ਇਹ ਵਾਲੇ ਨਹੀਂ ਗੇ ਉਹ।
ਹਾਂ।
ਇਹ ਬੁਰਕੀ ਤੋੜ ਕੇ ਖਾਣ ਵਾਲੇ ਆ।
ਤੇ ਮੈਂ ਤਾਂ ਵਿੱਚ ਸਟੱਫ ਕਰਨ ਨੂੰ ਕਿਹਾ ਸੀ ਤੈਨੂੰ।
ਨਹੀਂ, ਉਹ ਵਾਲੇ ਹੁੰਦੇ ਹੀ ਨਹੀਂ ਉਹਨਾਂ ਕੋਲ।
ਲੈ ਲਓ।
ਨਹੀਂ ਸਟੱਫ ਹੋਣੇ।
ਫਿਰ ਏਦਾਂ ਹੀ ਖਾਣੇ ਪੈਣੇ?
ਹੋਰ।
ਤੂੰ ਮੇਰੇ ਕਜ਼ਨ, ਮੈਂ ਆਪਣੇ ਸਬਸਕ੍ਰਾਈਬਰਾਂ ਨੂੰ ਰੌਲਾ ਪਾਈ ਗਈ ਜੀ, ਮੈਂ ਕੁਲਚੇ ਉਹ ਬਣਾਉਣੇ ਆ। ਮੇਰਾ ਤਾਂ ਮਨੀ ਨੇ ਬਣਾਤਾ ਪਪਲੂ। ਮੈਂ ਕਿਹਾ ਸਟੱਫ ਦੂਜੇ ਕੁਲਚੇ ਆ, ਉਹ ਨਿਕਲੇ ਗਰਮ ਕਰਨ ਵਾਲੇ, ਵੈਸੇ ਚਣਿਆਂ ਨਾਲ ਖਾਣ ਵਾਲੇ। ਮੈਂ ਗਰਮ ਕਰਕੇ ਦਿੰਨੀ ਮਨੀ ਨੂੰ ਦੇਸੀ ਘੇ ਲਾ ਕੇ। ਆ ਮੈਂ ਇੱਕ ਬੁਰਕੀ ਖਾ ਕੇ ਦੇਖੀ ਸੀਗੀ, ਮੈਂ ਕਿਹਾ ਖਰਾਬ ਖਰੂਬ ਤਾਂ ਨਹੀਂ ਗੇ। ਸਵੇਰ ਦੀ ਮੈਂ ਲੱਗੀ ਹੋਈ, ਐਂਡ ਤੇ ਆ ਕੇ ਉਹਨੇ ਮੇਰਾ ਬਣਾਤਾ ਪਪਲੂ। ਮੈਨੂੰ ਤਾਂ ਉਹ ਸਵਾਦ ਲੱਗਦਾ, ਡਬਲ ਰੋਟੀ ਜਿਹੀ 'ਚ ਭਰ ਕੇ ਫੇਰ ਉਹ 'ਚ ਗਰਮ ਕਰ ਦੇਣੇ ਆਪਾਂ ਮਨਵੀਰ ਨੂੰ, ਜਿੱਦਾਂ ਦੇ ਉਹ ਖਾਣੇ ਚਾਹੁੰਦਾ। ਕਿਸੇ ਦਿਨ ਵੀ ਘਰੇ ਹੀ ਬਣਾਉਂਗੀ। ਇਹ ਤਾਂ ਬਹੁਤ ਸੌਖੇ ਆ, ਜਿੱਦਾਂ ਪੀਜ਼ਾ ਡੋ ਬਣਾਈਦਾ, ਐਦਾਂ ਹੀ ਬਣ ਜਾਂਦੇ ਆ ਬੜੇ ਵਧੀਆ। ਹੁਣ ਮੈਂ ਕਰਕੇ ਗਰਮ ਪਾ ਕੇ ਦਿੰਨੀ। ਇਹ ਜੀ ਮਨਵੀਰ ਦੇ ਪਾ ਲਏ ਆ ਮੈਂ ਕੁਲਚੇ, ਤੇ ਇਹ ਜਿਹੜੀ ਚਨਾ ਚਾਟ, ਚਨਾ ਚਾਟ ਤੇ ਕੁਲਚੇ। ਇੱਕ ਹੋਰ ਲੈ ਜਾਂਦੇ ਆ, ਨਿੱਕੇ ਨਿੱਕੇ ਹੈਗੇ ਆ, ਦੇਸੀ ਘੇ ਨਾਲ ਚੋਪੜ ਲਏ ਆ। ਦੋ ਇਹਦੀ ਦਾਦੀ ਨੂੰ ਦੇ ਦਿੰਦੇ ਆ, ਇੱਕ ਇੱਕ ਅਸੀਂ ਨੂੰਹ ਸਹੁਰਾ ਲੈ ਲਾਂਗੇ। ਕਿੰਨੇ ਭਾਂਡੇ ਹੋ ਗਏ ਮੇਰੇ। ਚਮਚ ਚਮਚ। ਗੁੱਸੇ ਹੋ ਕੇ ਚਲੇ ਗਿਆ। ਆ ਲੈ ਫੜ। ਅੰਡਰਗਾਰਮੈਂਟਸ ਪਾ ਕੇ ਬੈਠਾ। ਕੱਪੜੇ ਪਾ, ਮੈਂ ਕਿਹਾ ਪੂਰੇ, ਵੀਡੀਓ ਬਣਾਉਣ ਲੱਗਿਆ। ਹੋਰ ਨਾ ਮੈਨੂੰ ਰੋਸਟ ਕਰ ਦੇਣ। ਦਾ ਨਜ਼ਾਰੇ ਨਾਲ ਸੌਂਦੇ, ਨਾ ਕੋਈ ਰੋਟੀ ਪਕਾਉਣ ਦੀ ਟੈਨਸ਼ਨ, ਨਾ ਸਬਜ਼ੀ ਬਣਾਉਣ ਦੀ, ਨਾ ਭਾਂਡੇ ਮਾਂਜਣ ਦੀ, ਨਾ ਝਾੜੂ ਪੋਚਾ, ਨਾ ਕੱਪੜੇ। ਜੀ ਤਾਂ ਕਰਦਾ ਸੀ ਖਿੱਚ ਕੇ ਲਾਵਾਂ ਕੰਨਾਂ ਤੇ।
ਇਹਦੇ ਵਿੱਚ ਖਿੱਚ ਕੇ ਲਾਉਣੀ ਕੋਈ ਗੱਲ ਨਹੀਂ, ਤੁਹਾਨੂੰ ਵੀ ਧਿਆਨ ਹੁੰਦਾ।
ਗੱਲ ਤਾਂ ਉੱਥੇ ਹੀ ਆ ਗਈ, ਵਿੱਚ ਪਾ ਕੇ ਖਾ ਲਓ, ਭਾਵੇਂ ਇਦਾਂ ਖਾ ਲਓ, ਗੱਲ ਤੇ ਸਾਰੀ ਹੈਗੀ, ਪਰ ਉਹ ਸਟੱਫ ਕਰਕੇ ਖਾਣ ਦਾ ਮਜ਼ਾ ਜਿਹੜਾ ਉਹ ਹੋਰ ਹੁੰਦਾ। ਟੇਸਟੀ ਹੈ। ਦਾਦੀ ਹੁਣ ਉੱਧਰ ਗਈ ਹੈ। ਦਾਦੀ ਗਈ ਇੱਧਰ ਸਿਰ ਵਾਹੁਣ, ਦੂਸਰੇ ਵਿਹੜੇ 'ਚ ਬੈਠੀ। ਜਦੋਂ ਆਊਗੀ, ਉਹ ਉੱਪਰ ਕੁਲਚਾ ਰੱਖਿਆ ਸੀ, ਸੜ ਗਿਆ ਹੋਣਾ। ਓਏ ਓਏ ਓਏ, ਸੜ ਗਿਆ ਹੋਣਾ, ਓਏ ਸੜ ਗਿਆ। ਮੱਤ ਮਾਰ ਲਈ ਗਰਮੀ ਨੇ। ਉਹ ਬਚ ਗਿਆ, ਉਹ ਬਚ ਗਿਆ ਨਹੀਂ, ਦੇਖੋ ਸੜ ਗਿਆ। ਲੈ ਲਓ। ਓ ਹੋ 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 ਹੋ। ਓਕੇ ਬਾਈ ਜੀ, ਇਹਦੇ ਨਾਲ ਹੀ ਕਰਦੀ ਹਾਂ ਮੈਂ ਇਸੇ ਵਲੌਗ the and. ਜੇ ਤੁਹਾਨੂੰ ਮੇਰੇ ਵਲੌਗ ਵਧੀਆ ਲੱਗਦੇ, ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। Bye bye. Cooker ਵੀ ਕਰਨ ਲੱਗਾ ਬਾਏ। 1, 2, 3, ਬੇਇੱਜ਼ਤੀ ਕਰਾ ਦਿੱਤੀ। 4, ਦੇਖਦੇ ਆ ਕਿੰਨੇ ਤੇ ਸੀਟੀ ਮਾਰਦਾ। 5। Bye bye.